ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜੇ ਕਿਸੇ ਨੇ ਤੁਹਾਡਾ WhatsApp ਹੈ ਜਿਹੜਾ ਉਹ ਹੈਕ ਕੀਤਾ ਹੋਇਆ ਹੈ ਜਾਂ ਕਿਸੇ ਨੇ ਲਿੰਕ ਕੀਤਾ, ਕਿਵੇਂ ਵੀ ਤੁਹਾਡਾ WhatsApp ਜਿਹੜਾ ਕੋਈ ਨਿਗਾਹ ਰੱਖ ਰਿਹਾ, ਕਿਸੇ ਹੋਰ ਨੂੰ ਦੇਖ ਰਿਹਾ ਸਾਰਾ ਕੁਝ, ਤੁਹਾਡੀ ਚੈਟ ਵਗੈਰਾ ਸਾਰਾ ਕੁਝ ਹੈ ਨਾ, ਉਹ ਤੁਸੀਂ ਕਿੱਦਾਂ ਚੈੱਕ ਕਰ ਸਕਦੇ ਹੋ। ਬਹੁਤ ਸਾਰੇ ਭਰਾਵਾਂ ਦੇ ਪਿਛਲੀਆਂ ਵੀਡੀਓ ਤੇ ਕਮੈਂਟ ਆਏ ਵੀ ਬਾਈ ਮੈਨੂੰ ਇਹ ਲੱਗਦਾ ਹੈ ਵੀ ਮੇਰਾ WhatsApp ਹੈ ਜਿਹੜਾ ਉਹ ਕਿਸੇ ਹੋਰ ਕੋਲੇ ਚੱਲ ਰਿਹਾ, ਕਿਸੇ ਨੇ ਹੈਕ ਵਗੈਰਾ ਕਰਿਆ ਹੋਇਆ ਤੇ ਉਹਦਾ ਕਿਵੇਂ ਪਤਾ ਲੱਗੂਗਾ। ਛੋਟੀ ਜਿਹੀ ਟ੍ਰਿਕ ਹੈ, ਸਿੱਧਾ ਸਿੰਪਲ ਹਿਸਾਬ ਉਹਦਾ ਪਤਾ ਲੱਗ ਜਾਂਦਾ, ਕਿਉਂਕਿ ਇਹੋ ਹੀ ਇੱਕ ਤਰੀਕਾ ਸਾਰੀ ਦੁਨੀਆ ਤੇ ਅੱਜ ਦੇ ਟਾਈਮ 'ਚ ਜਿਹਦੇ ਨਾਲ ਤੁਹਾਡਾ WhatsApp ਹੈ ਜਿਹੜਾ ਉਹ ਦੂਸਰਾ ਬੰਦਾ ਚਲਾ ਸਕਦਾ, ਐਕਸੈਸ ਕਰ ਸਕਦਾ, ਹੈਕ ਕਰ ਸਕਦਾ। ਇਸ ਤੋਂ ਇਲਾਵਾ ਕੋਈ ਹੋਰ ਤਰੀਕਾ ਹੈ ਨਹੀਂ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Unheard ਥਿੰਗਸ, ਅਣਸੁਣੀਆਂ ਗੱਲਾਂ ਆਪਣਾ ਚੈਨਲ, ਇਹਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਆਪਣੇ ਦੋਸਤਾਂ ਨਾਲ ਕਰ ਦਿਓ ਸ਼ੇਅਰ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਕਰਨਾ ਤੁਸੀਂ ਕੀ ਆ, ਸਭ ਤੋਂ ਪਹਿਲਾਂ ਤੁਸੀਂ ਆਪਣਾ WhatsApp open ਕਰਨਾ ਹੈ। ਓਪਨ ਕਰਨ ਤੋਂ ਪਹਿਲਾਂ ਜੇ ਹੁਣ ਤੱਕ ਤੁਸੀਂ ਆਪਣਾ WhatsApp update ਨਹੀਂ ਕੀਤਾ ਤਾਂ ਉਹਨੂੰ ਅਪਡੇਟ ਜ਼ਰੂਰ ਕਰ ਲੈਣਾ, ਕਿਉਂਕਿ ਜਦੋਂ ਆਪਾਂ ਅਪਡੇਟ ਕਰ ਲੈਂਦੇ ਹਾਂ ਤਾਂ ਨਵੀਆਂ ਅਪਡੇਟਸ ਆਪਾਂ ਨੂੰ ਮਿਲ ਜਾਂਦੀਆਂ ਨੇ ਜਿਹੜੀਆਂ ਵੀ ਹੋ ਰਹੀਆਂ ਹੁੰਦੀਆਂ ਨੇ। ਸੋ ਆਜੋ ਆਪਾਂ WhatsApp open ਕਰਦੇ ਹਾਂ। ਓਪਨ ਕਰਕੇ ਤੁਸੀਂ ਉੱਪਰ ਹੀ 3 ਡਾਟਸ ਦਿੱਤੇ ਹੁੰਦੇ ਨੇ ਜਿਹੜੇ, ਇਹਨਾਂ ਤੇ ਕਲਿੱਕ ਕਰਨਾ ਹੈ। ਕਲਿੱਕ ਕਰਕੇ ਸਾਰੇ ਆਪਸ਼ਨਾਂ ਤੁਹਾਨੂੰ ਦਿਖੂਗਾ ਇੱਥੇ ਲਿੰਕਡ ਡਿਵਾਈਸ, ਇਹਤੇ ਕਲਿੱਕ ਕਰਨਾ ਹੈ। ਹੁਣ ਇੱਥੇ ਜੇ ਤਾਂ ਤੁਹਾਡਾ WhatsApp ਹੈ ਜਿਹੜਾ ਕਿਸੇ ਨੇ ਉਹ ਲਿੰਕ ਕੀਤਾ ਹੋਇਆ, ਹੈਕ ਕੀਤਾ ਹੋਇਆ, ਲਾਈਫ ਟਾਈਮ ਵਾਸਤੇ ਵੀ ਦਿੱਤੀ ਇਹਨਾਂ ਨੇ ਓਪਰਚੁਨਿਟੀ ਵੀ ਇਹ ਕਰ ਸਕਦੇ ਹੋ ਤੁਸੀਂ, ਜਿਹਨਾਂ ਕੇਰਾਂ ਕਰ ਲਿਆ, ਜਿੰਨਾ ਚਿਰ ਤੁਸੀਂ ਰਿਮੂਵ ਨਹੀਂ ਕਰਦੇ। ਇੱਥੇ ਆ ਕੇ ਤੁਹਾਨੂੰ ਆ ਨੀਚੇ ਆ ਗ੍ਰੀਨ ਲਿੰਕਡ ਡਿਵਾਈਸ ਦੇ ਥੱਲੇ ਗ੍ਰੀਨ ਜਿਹੜਾ ਆਹ ਲਿੰਕਡ ਡਿਵਾਈਸ ਹੈ ਆਪਸ਼ਨ, ਇਹਦੇ ਥੱਲੇ ਜਿੰਨੇ ਵੀ ਫੋਨਾਂ 'ਚ ਐਕਸੈਸ ਹੋਊਗਾ ਓਨਿਆਂ 'ਚ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਫੋਨ ਹੈ ਜਿਹੜਾ ਓਨੇ ਬੰਦਿਆਂ ਕੋਲੇ ਚੱਲ ਰਿਹਾ। ਚਾਰ ਜਣਿਆਂ ਨੂੰ ਓਪਰਚੁਨਿਟੀ ਦਿੱਤੀ ਆ ਹੁਣ ਦੀ ਅਪਡੇਟ 'ਚ WhatsApp ਨੇ, ਉਹ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਉਹਦੇ ਤੁਸੀਂ ਦੇਖ ਸਕਦੇ ਹੋ ਵੀ ਤੁਹਾਡਾ ਜਿਹੜਾ WhatsApp ਹੈ ਕਿਸੇ ਨੇ ਹੈਕ ਤਾਂ ਨਹੀਂ ਕੀਤਾ ਹੋਇਆ ਜਾਂ ਲਿੰਕ ਤਾਂ ਨਹੀਂ ਕੀਤਾ ਹੋਇਆ, ਤੁਹਾਡੇ WhatsApp ਤੇ ਨਿਗਾਹ ਤਾਂ ਨਹੀਂ ਰੱਖ ਰਿਹਾ। ਤੇ ਇਹਨੂੰ ਰਿਮੂਵ ਕਰਨ ਦਾ ਤਰੀਕਾ ਵੀ ਇੱਥੋਂ ਹੀ ਤੁਸੀਂ ਉਹਨੂੰ ਕਲਿੱਕ ਕਰਕੇ ਰਿਮੂਵ ਕਰ ਸਕਦੇ ਹੋ, ਠੀਕ ਹੈ। ਇਹ ਤਰੀਕਾ ਹੈ ਜਿਹੜਾ ਇੱਕੋ ਇੱਕ ਜਿਹਦੇ ਨਾਲ ਤੁਹਾਡਾ WhatsApp ਹੈ ਜਿਹੜਾ ਉਹ ਹੈਕ ਹੋ ਸਕਦਾ ਹੈ ਤੇ ਇੱਥੋਂ ਤੁਹਾਨੂੰ ਪਤਾ ਲੱਗ ਸਕਦਾ ਹੈ ਵੀ ਤੁਹਾਡਾ WhatsApp ਕਿਸੇ ਨੇ ਹੈਕ ਤਾਂ ਨਹੀਂ ਕੀਤਾ। ਸੋ ਇਹ ਸੀ ਅੱਜ ਦੀ ਵੀਡੀਓ। ਜਿਹੜਾ ਮੇਰਾ ਭਰਾ ਇੱਥੇ ਤੱਕ ਵੀਡੀਓ ਦੇਖਣਾ ਹੈ ਉਹ ਆਪਣੇ ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੇ। ਧੰਨਵਾਦ।